ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। VIP Pendu channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਥੰਬਨੇਲ ਤੇ ਤੁਸੀਂ ਵੇਖ ਹੀ ਲਿਆ ਹੋਣਾ ਕਿੰਨਾਂ ਦੀ ਅੱਜ ਵੀਡੀਓ ਲੈ ਕੇ ਆ ਚੁੱਕੇ ਹਾਂ। ਤੇ ਟਾਈਮ ਨਾ ਖਰਾਬ ਕਰਦੇ ਹੋਇਆਂ ਕਰਦੇ ਹਾਂ ਵੀਡੀਓ ਨੂੰ ਸ਼ੁਰੂ।
ਜਿੱਦਾਂ ਤੁਸੀਂ ਇੰਸਟਾਗ੍ਰਾਮ ਤੇ ਪਿਆਰ ਦਿੱਤਾ, ਉਦਾਂ ਹੀ YouTube ਤੇ।
ਕਹਿੰਦੀ ਆ ਕਿ ਜਿੱਦਾਂ ਤੁਸੀਂ ਇੰਸਟਾਗ੍ਰਾਮ ਤੇ ਮੈਨੂੰ ਪਿਆਰ ਦਿੱਤਾ ਤੇ YouTube ਤੇ ਵੀ ਮੈਨੂੰ ਐਦਾਂ ਹੀ ਪਿਆਰ ਦਿਓਗੇ। ਹਾਂਜੀ, ਦਵਾਂਗੇ ਜ਼ਰੂਰ। ਤੁਹਾਨੂੰ ਪਤਾ ਜੇ ਕਿ ਇੰਸਟਾਗ੍ਰਾਮ ਤੇ ਤੁਹਾਨੂੰ ਪਿਆਰ ਕਿਹੜੀ ਗੱਲੋਂ ਮਿਲਿਆ ਸੀ? ਨਹੀਂ ਨਾ ਪਤਾ? ਤੇ ਜੇ ਮੈਂ ਤੁਹਾਨੂੰ ਚੇਤਾ ਕਰਾ ਦਾਂ, ਤੁਹਾਨੂੰ ਕਿਹੜੀ ਗੱਲੋਂ ਪਿਆਰ ਜ਼ਿਆਦਾ ਮਿਲਿਆ ਸੀ ਲੋਕਾਂ ਦਾ? ਮੁੰਡੇ ਦੀ ਚਪੇੜ ਮਾਰੀ ਸੀ ਤੇ ਲੋਕੀ ਸਮਝਦੇ ਕਿ ਕੁੜੀ ਜੀ ਬਹੁਤ ਸਾਫ਼ ਸੁਥਰੀ ਆ, ਮਤਲਬ ਵਧੀਆ ਵਾ, ਮੁੰਡੇ ਨੇ ਕਿਤੇ ਗਲਤ ਮਲਤ ਬੋਲਿਆ ਇਹਨੂੰ ਤੇ ਇਹਦੇ ਚਪੇੜ ਠੋਕ ਤੀ। ਤੇ ਬਾਅਦ ਚ ਥੋੜੇ ਚਿਰ ਬਾਅਦ ਗੱਡੀ ਵਾਲੀ ਵੀਡੀਓ ਆ ਗਈ ਸੀ ਇਹਨਾਂ ਦੀ।
मर्यादा रखिए, थोड़ी मर्यादा।
ਉਹ ਰੱਖ ਲੈਣਾ ਅੰਕਲ ਜੀ, ਮੈਂ ਤੇ ਮਰਿਆਦਾ ਰੱਖ ਲੂੰਗਾ, ਪਰ ਇਹਨਾਂ ਨੂੰ ਵੀ ਸਿਖਾਓ ਨਾ ਕਿ ਇਹ ਵੀ ਮਰਿਆਦਾ 'ਚ ਰਿਹਾ ਕਰਨ। ਇਹ ਤੇ ਮਰਿਆਦਾ ਟੱਪੀ ਜਾਂਦੇ ਆ। ਮੈਨੂੰ ਤਾਂ ਤੁਸੀਂ ਰੋਕ ਲੈਂਦੇ ਜੇ, ਪਰ ਇਹਨਾਂ ਨੂੰ ਵੀ ਰੋਕਿਆ ਕਰੋ।
ये बड़ी अच्छी बात कही आप।
ਇਹ ਤਾਂ ਪਰ ਤੁਹਾਨੂੰ ਪਤਾ ਹੀ ਆ ਕਿੱਦਾਂ ਕਿੱਦਾਂ ਦੇ ਬਾਅਦ ਚ ਕਦੀ ਕਿਸੇ ਦੀਆਂ ਐਡਾਂ ਦੇਣ ਡੈ ਪੈਂਦੇ ਆ, ਕਦੀ ਲਵ ਮੈਰਜਾਂ, ਕਦੀ ਕੋਈ, ਕਦੀ ਕੋਈ। ਇਹ ਕਰਕੇ ਇਹਨਾਂ ਨੂੰ ਵੀ ਸਮਝਾਉਣਾ ਜ਼ਰੂਰੀ ਆ। ਕਮੈਂਟਾਂ 'ਚ ਤੁਸੀਂ ਵੀ ਯਾਰ ਸਮਝਾਇਆ ਕਰੋ ਇਹਨਾਂ ਨੂੰ। ਲਓ ਜੀ, ਇਹ ਬਣਨ ਲੱਗੇ ਸੀ ਮਾਡਲ। ਫੋਟੋਆਂ ਵੀ ਘੰਟਾ ਘੰਟਾ ਲਾ ਕੇ ਸੈਲਫੀ ਫੋਟੋਆਂ ਕਰਾਉਣ ਡੇ ਸੀ ਇਹ। ਉਹ ਵੀ ਵਾਲ ਉੜਦੇ ਉੜਦੇ, ਸਟਾਈਲ ਬਦਲਣ ਹੀ ਲੱਗੇ ਸੀ। ਇਹਨਾਂ ਨੇ ਵੀ ਹਵਾ ਜ਼ਿਆਦੀ ਉੱਚੀ ਝੋਲਣਾ ਸੀ, ਪਰ ਥੋੜ੍ਹਾ ਜਿਹਾ ਟਾਈਮ ਨਾਲ ਹੀ ਇਹਨਾਂ ਨੂੰ ਰੋਕ ਦਿੱਤਾ ਗਿਆ ਵਾ, ਤਦੇ ਇਹ ਥੋੜ੍ਹਾ ਜਿਹਾ ਰੁਕੇ ਆ, ਨਹੀਂ ਤੇ ਇਹਨਾਂ ਨੇ ਰੁਕਣਾ ਇਹਨਾਂ ਨੇ ਵੀ ਨਹੀਂ ਹੈਗਾ ਸੀ। ਇਹਨਾਂ ਨੇ ਵੀ ਉਡਾਰੀਆਂ ਮਾਰਨੀਆਂ ਸੀ ਉੱਚੀਆਂ ਉੱਚੀਆਂ।
ਮੇਬੀ 2 ਘੰਟੇ ਲੱਗ ਹੀ ਗਏ ਹੋਣੇ ਆ। ਮੈਂ ਥੱਕ ਗਈ ਯਾਰ, ਅੱਧੀ ਆ ਮੈਂ ਰਿਕਾਰਡਿੰਗ।
ਆਹੋ, ਲੱਗ ਜਾਂਦਾ ਟਾਈਮ ਕਾਫੀ, ਕਿਉਂਕਿ ਤੁਸੀਂ ਸਟਾਰ ਬੰਦੇ ਜੇ, ਤੁਹਾਡਾ ਫੋਟੋਆਂ ਨੂੰ ਤੇ ਟਾਈਮ ਲੱਗਣਾ ਹੀ ਚਾਹੀਦਾ। ਨਾਲੇ ਬੰਦਾ ਪੁੱਛੇ ਇੱਕ ਗੱਲ ਆ, 2 ਘੰਟੇ ਤੁਸੀਂ ਫੋਟੋਆਂ ਤੇ ਲਾਏ, 2 ਘੰਟੇ ਤੇ ਲੋਕੀ ਵਿਆਹ ਕਰਾ ਲੈਂਦੇ ਆ ਤੇ 2 ਘੰਟੇ ਸਾਰੀ ਐਲਬਮ ਤਿਆਰ ਹੋ ਜਾਂਦੀ ਆ, ਉਹਨਾਂ ਨੂੰ ਨਹੀਂ 2 ਘੰਟੇ ਲੱਗਦੇ ਤੇ ਤੁਹਾਨੂੰ 2 ਘੰਟੇ ਲੱਗ ਗਏ ਆ। ਤੇ ਨਾਲੇ ਕਹਿੰਦੀ ਕਿ ਮੈਂ ਨਾ ਥੱਕ ਗਈ ਸੀ। ਆਹੋ, ਤੈਨੂੰ ਮਜਬੂਰ ਕੀਤਾ ਹੈ ਨਾ ਕਿਸੇ ਨੇ ਕਿ ਤੁਸੀਂ ਫੋਟੋ ਖਿਚਾਓ, ਨਹੀਂ ਤੇ ਬਹੁਤ ਜ਼ਰੂਰੀ ਆ ਤੁਹਾਡੀ ਫੋਟੋ। ਥੱਕ ਗਏ, ਬੰਦਾ ਪੁੱਛੇ ਤੁਸੀਂ ਫੋਟੋ ਖਿਚਾਉਂਦੇ ਥੱਕ ਗਏ ਜੇ, ਕੀ ਕੀਤਾ ਸੀ? ਕੋਈ ਕੰਮ ਕੀਤਾ ਸੀ ਉੱਥੇ? ਕਿ ਜਾਂ ਤੁਸੀਂ ਮਤਲਬ ਝੋਨੇ ਚੋਂ ਕੱਖ ਕੱਢਦੇ ਰਹੇ ਸੀ ਕਿ ਤਾਂ ਥੱਕ ਗਏ, ਜਾਂ ਤੁਹਾਨੂੰ ਸਾਰੇ ਟੱਬਰ ਦੀਆਂ ਰੋਟੀਆਂ ਲਾਹੁਣੀਆਂ ਪਈਆਂ ਜਾਂ ਤਾਂ ਥੱਕ ਗਏ? ਕੋਈ ਕੰਮ ਕੀਤਾ ਨਹੀਂ, ਬਸ ਵਾਲ ਸਟਾਈਲ ਕੀਤੇ, ਉੱਥੇ ਪੱਖਾ ਚੱਲਦਾ ਪਿਆ ਸੀ ਤੇ ਉਹਦੇ ਨਾਲ ਥੱਕ ਗਏ। ਵੇਖੋ ਜੀ, ਐਡੇ ਜੇ ਮਤਲਬ ਹੋ ਚੁੱਕੇ ਆ ਸੋਹਲ।
ਕਮਾਲ ਤਾਂ ਮਾਲ।
ਇੱਧਰ ਇਹਨੂੰ ਕਰ, ਮੇਰੇ ਵੱਲ ਨੂੰ ਮੂੰਹ ਕੀਤਾ ਨਹੀਂ ਇੱਕ ਵਾਰੀ ਵੀ। ਸਤਿ ਸ੍ਰੀ ਅਕਾਲ।
ਤੂੰ ਕੈਮਰੇ ਕੋਲੋਂ ਕੀ ਲੈਣਾ ਵਾ? ਉਹ ਜੇ ਇਹਨੇ ਤੇਰੇ ਵੱਲ ਕੈਮਰਾ ਕਰਤਾ, ਰਹਿ ਜਾਣੇ ਵਿਊ ਜ਼ੀਰੋ ਤੇ ਜ਼ੀਰੋ। ਫੇਰ ਕਹੇਗਾ ਐਰਕਾਂ ਵੀਡੀਓ ਚੱਲੀ ਨਹੀਂ ਉਹੋ ਜਿਹੀ, ਪਤਾ ਨਹੀਂ ਕੀ ਚੱਕਰ ਹੋਇਆ। ਤੈਨੂੰ ਕੀ ਲੋੜ ਆ ਕੈਮਰਾ ਕਰਨ ਨੂੰ? ਤੂੰ ਫੜਿਆ ਜੋ ਹੈਗਾ ਵਾ, ਸਵੇਰ ਦਾ ਫੋਨ ਤੇਰੇ ਹੱਥ ਹੀ ਆ, ਤੂੰ ਹੋ ਬਣਾਉਣ ਡਿਆ ਵਾ, ਤੂੰ ਹੋ ਕਹਿਣਾ ਵੰਨ ਸੁਵੰਨੇ, ਇੱਧਰ ਨੂੰ ਸਟਾਈਲ ਕਰੋ, ਇੱਧਰ ਨੂੰ ਕਰੋ ਸਟਾਈਲ।
ਹਵਾ 'ਚ ਵਾਲ ਵਿਖਾਉਣ ਡਿਆ, ਕਦੀ ਕੋਹ ਵਿਖਾਉਣ ਡਿਆ ਤੂੰ, ਮਤਲਬ ਸਭ ਤੁਸੀਂ ਜੇ ਕੈਮਰੇਮੈਨ, ਠੀਕ ਆ? ਕੈਮਰੇਮੈਨ ਜੇ ਤੁਸੀਂ ਆਉਣਾ ਹੁੰਦਾ ਸਿਰਫ ਇੱਕ ਮਸ਼ਹੂਰੀ ਵਾਂਗ ਵਿੱਚ, ਜਿੱਦਾਂ ਮੰਨ ਲਓ ਕਿ ਅੱਧੇ ਘੰਟੇ ਦੀ ਹੋਊਗਾ ਨਾ ਵਲੋਗ, ਤੇ ਬਸ ਤੁਹਾਡੀ ਮਿੰਟ ਸਕਿੰਟ ਦੀ ਇੱਕ ਹੁੰਦੀ ਆ ਮਿੰਟ ਕੁ ਤੱਕ ਵੀਡੀਓ ਵਿੱਚ, ਬਾਕੀ ਤੁਸੀਂ ਮਸ਼ਹੂਰੀ ਵਾਲਾ ਹਿਸਾਬ ਆ ਤੁਹਾਡਾ। ਤੁਸੀਂ ਨਾ ਪਰੇ ਰਿਹਾ ਕਰੋ, ਤੁਹਾਡੇ ਕਰਕੇ ਵੀਡੀਓ ਨਹੀਂ ਚੱਲਦੀਆਂ, ਤੁਹਾਨੂੰ ਪਤਾ ਵੀ ਹੋਣਾ ਵਾ, ਤਦੇ ਤੁਸੀਂ ਜਨਾਨੀਆਂ ਨੂੰ ਘੁਮਾਈ ਫਿਰਦੇ ਜੇ ਫੋਨ, ਪਤਾ ਨਾ?
ਵਾਲੇ ਤੇ ਮੇਰੇ ਨਾ ਦਿਮਾਗ ਤੇ ਮੇਰੇ ਤੇ ਟੈਨਸ਼ਨ ਪਈ ਨਾ ਸਵੇਰ ਦੀ, ਫੋਨ ਸੁਣ ਸੁਣ ਕੇ ਮੇਰਾ ਦਿਮਾਗ ਖਰਾਬ ਹੋ ਗਿਆ ਮੈਂ।
ਉਹ ਟੈਨਸ਼ਨ ਹੁਣ ਤੁਹਾਨੂੰ ਪੈ ਗਈ ਆ, ਪਹਿਲਾਂ ਨਹੀਂ ਤੁਹਾਨੂੰ ਟੈਨਸ਼ਨ ਹੁੰਦੀ? ਜਦੋਂ ਤੁਸੀਂ ਮਤਲਬ ਵੰਨ ਸਵੰਨੇ ਪੋਜ ਮਾਰਦੇ ਜੇ, ਵੰਨ ਸਵੰਨੀਆਂ ਵੀਡੀਓ ਬਣਾਉਂਦੇ ਜੇ, ਉਦੋਂ ਨਹੀਂ ਤੁਹਾਨੂੰ ਪਤਾ ਹੁੰਦਾ ਕਿ ਇਹ ਵੀਡੀਓ ਬਣਾਉਣ ਡੇ ਆ, ਲੋਕਾਂ ਵੇਖਣ ਯੋਗ ਹੈਗੀਆਂ ਕਿ ਨਹੀਂ ਹੈਗੀਆਂ? ਵੰਨ ਸਵੰਨੀਆਂ ਤੁਸੀਂ ਐਡਾਂ ਦਿੰਦੇ ਰਹੇ ਜੇ, ਫਲਾਣੇ ਨਾਲ ਲਵ ਮੈਰਿਜ ਕਰਾਓ, ਫਲਾਣਾ ਤੁਹਾਡਾ ਤਲਾਕ ਕਰਾਊਗਾ। ਹੁਣ ਉਹ ਬਾਬੇ ਕੋਲ ਜਾਓ, ਬਾਬੇ ਨੂੰ ਕਹੋ ਸਾਡਾ ਉਪਾਅ ਕਰਾ ਦਿਓ ਬਾਬਾ ਜੀ, ਮਤਲਬ ਸਾਡਾ ਨਾ ਕੰਮ ਚੱਕਰ ਪੈਣ ਡਿਆ ਵਾ ਕਿ ਹੁਣ ਸਾਨੂੰ ਵੀਡੀਓ ਪਾਉਣ ਤੋਂ ਰੋਕਣ ਡੇ ਆ, ਤੇ ਕਰੋ ਬਾਬਾ ਜੀ ਕੋਈ ਸਾਡੇ ਵੀਡੀਓ ਦਾ ਹੱਲ, ਕਹਿ ਦਿਓ ਹੁਣ ਉਹਨਾਂ ਨੂੰ। ਬੰਦਾ ਪੁੱਛੇ ਕਿ ਪਹਿਲਾਂ ਤੁਸੀਂ ਸੋਚ ਲਿਆ ਕਰੋ ਕਿ ਆਪਾਂ ਮਤਲਬ ਕਿਹੜੇ ਪਰਿਵਾਰ ਤੋਂ ਬਿਲੋਂਗ ਕਰਦੇ ਆ, ਕੀ ਸਾਨੂੰ ਇਹ ਚੀਜ਼ਾਂ ਦਿੰਦੀਆਂ ਵਾ, ਇਹ ਚੀਜ਼ਾਂ ਮਨਜ਼ੂਰੀ ਦਿੰਦੀਆਂ ਵਾ? ਪਹਿਲਾਂ ਇਹ ਸੋਚਦੇ ਨਹੀਂ ਤੁਸੀਂ। ਵੰਨ ਸਵੰਨੀਆਂ, ਚਲੋ ਜੀ ਤੁਸੀਂ ਇਹ ਸੋਚਦੇ ਜੇ, ਚਲੋ ਰੁਪਈਆ 1000 ਦਿੱਤਾ ਵਾ, ਇਹਦੀ ਐਡ ਦੋ, ਕਿਸੇ ਨੇ ਦੋ ਦਿੱਤਾ ਵਾ, ਉਹਦੀ ਐਡ ਦੇ ਦੋ। ਇਹ ਨਹੀਂ ਤੁਸੀਂ ਕਦੀ ਤੱਤ ਕੱਢਿਆ ਕਿ ਫਲਾਣੀ ਕੋਈ ਜਿਹੜੀ ਐਡ ਦੇਣ ਲੱਗੇ ਆ, ਇਹ ਸਹੀ ਵੀ ਹੈਗੀ ਆ ਕਿ ਨਹੀਂ। ਕਿੰਨੇ ਘਰ ਬਰਬਾਦ ਕੀਤੇ ਹੋਣੇ ਆ ਤੁਹਾਡੀਆਂ ਐਡਾਂ ਨੇ, ਪਤਾ ਕਿ ਨਹੀਂ ਕੋਈ? ਉਦੋਂ ਤਾਂ ਤੁਸੀਂ ਐਡਾਂ ਦੇਈ ਗਏ ਚੁੱਪ ਕਰਕੇ। ਹੁਣ ਤੁਹਾਨੂੰ ਜੇ ਤੁਹਾਨੂੰ ਕੋਈ ਰੋਕਦਾ ਵਾ, ਤੁਸੀਂ ਕਹਿੰਦੇ ਕਿ ਨਹੀਂ ਜੀ ਸਾਨੂੰ ਧਮਕੀਆਂ ਆਉਂਦੀਆਂ, ਸਾਨੂੰ ਜੀ ਆਹ ਹੋਣ ਡਿਆ ਵਾ, ਤੇ ਹੁਣ ਆਉਣੀਆਂ ਨਹੀਂ ਆ? ਬੰਦਾ ਪੁੱਛੇ ਕਿ ਪਹਿਲਾਂ ਤੁਸੀਂ ਥੋੜੀ ਮਰਿਆਦਾ ਰੱਖ ਲਿਆ ਕਰੋ।
ਮੈਨੂੰ ਕਹਿੰਦੇ ਕਿ ਸਿੰਪਲ ਸੌਂਗਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੂੰ ਨਹੀਂ ਕਰਨੀ, ਹਾਲੇ ਕਿ ਜਿਹੜੇ ਕਿੰਨੇ
ਉਹ ਬੰਦਾ ਪੁੱਛੇ ਕੋਈ ਚੱਜ ਦਾ ਕੰਮ ਕਰੋ, ਚੱਜ ਦਾ ਕੰਮ ਕਰੋ। ਆ ਤੁਹਾਡਾ ਜਿਹੜਾ ਘਰ ਵਾਲਾ ਵਾ, ਇਹ ਬੜੀਆਂ ਧਮਕੀਆਂ ਦਿੰਦਾ ਹੁੰਦਾ ਤਾਂ, ਜਿਹੜਾ ਮੇਰੀ ਨਾਲ ਦੀ ਨੂੰ ਮੰਦਾ ਚੰਗਾ ਬੋਲੂ, ਮੈਂ ਉਹਨੂੰ ਵੇਖ ਲੂੰਗਾ। ਉਹ ਮੇਰੇ ਕੋਲ ਹਲੇ ਵੀਡੀਓ ਹੈ ਨਹੀਂ ਇਹਨਾਂ ਤੇ ਮੈਂ ਲਾ ਦੇਣੀਆਂ ਸੀ। ਤੇ ਮੈਂ ਪਹਿਲਾਂ ਤੇ ਇਹਨਾਂ ਦੀਆਂ, ਮੈਂ ਤੁਹਾਨੂੰ ਪਤਾ ਹੀ ਆ ਕਿ ਇਹ ਵੀਡੀਓ 'ਚ ਹਰਕਤਾਂ ਵਿਖਾਈਆਂ ਕਿ ਥੋੜੀਆਂ ਜਿਹੀਆਂ ਹਰਕਤਾਂ ਇਹਨਾਂ ਦੀਆਂ ਓਵਰਲੋਡ ਹੋਣ ਡੈ ਪਈਆਂ ਸੀ, ਜਿਹੜੇ ਵੰਨ ਸਵੰਨੇ ਸੂਟ ਪੈਣ ਡੈ ਪਏ ਸੀ। ਹੱਲੇ ਇਹਨਾਂ ਦੀਆਂ ਵੀਡੀਓ ਜਿਹੜੀਆਂ ਕੱਟੀਆਂ ਗਈਆਂ, ਕੁਛ ਮੈਂ ਲਾਉਣਾ ਨਹੀਂ ਚਾਹੁੰਦਾ। ਇਹਨਾਂ ਨੇ ਵੀ ਉਹ ਹਰਕਤ ਨੂਰ ਦੀ ਮੰਮੀ ਵਾਲੀਆਂ ਕਰਤੀਆਂ ਸੀ, ਚਵੱਚੇ 'ਚ ਨਹਾ ਲਿਆ, ਕਦੀ ਕਿਤੇ ਨਹਾ ਲਿਆ, ਇਹ ਚੀਜ਼ਾਂ ਹੋਣ ਡੈ ਪਈਆਂ ਸੀ ਇਹਨਾਂ ਦੀਆਂ ਵੀ। ਤੇ ਮਤਲਬ ਥੋੜੀ ਨਾ ਮਤਲਬ ਮਰਿਆਦਾ 'ਚ ਰੱਖਣੀਆਂ ਚਾਹੀਦੀਆਂ ਸੀ ਪਹਿਲਾਂ ਹੀ। ਇਹ ਥੋੜਾ ਜਿਹਾ ਮਰਿਆਦਾ ਭੁੱਲਣ ਡੈ ਪਏ ਸੀ। ਟਾਈਮ ਨਾਲ ਇਹਨਾਂ ਨੂੰ ਰੋਕਿਆ ਗਿਆ ਵਾ ਤੇ ਟਾਈਮ ਨਾਲ ਇਹ ਰੁਕ ਗਏ ਆ, ਨਹੀਂ ਤੇ ਇਹਨਾਂ ਨੇ ਆ ਛਾਲਾਂ ਬਹੁਤ ਜ਼ਿਆਦੀਆਂ ਵੱਡੀਆਂ।
ਵੀਡੀਓ ਤੇ ਦੇਖੋ, ਹਾਫ ਹਾਫ ਕੱਪੜੇ ਪਾਏ ਹੁੰਦੇ ਆ, ਕੀ ਕੁਛ ਕਰਦੇ ਆ ਸੜਕਾਂ ਤੇ। ਮੈਂ ਇਹਦੀਆਂ ਵੀਡੀਓ ਨਾਰਮਲ ਕਰੂੰਗੀ।
ਇਹਦਾ ਮਤਲਬ ਕੀ, ਕਹਿਣ ਦਾ ਮਤਲਬ ਜੇ ਕੋਈ ਖੂਹ 'ਚ ਛਾਲ ਮਾਰੂਗਾ, ਤੁਸੀਂ ਮਾਰ ਦੋਗੇ? ਮਗਰੇ ਮਾਰ ਦਿਓ। ਉਹ ਚੱਕਰ ਕਿ ਤੁਸੀਂ ਮਤਲਬ ਇਹ ਚੀਜ਼ਾਂ ਨਾ ਤੁਹਾਨੂੰ ਆਗਿਆ ਦਿੱਤੀ ਜਾਵੇ, ਤੁਸੀਂ ਥੋੜੇ ਥੋੜੇ ਮਤਲਬ ਜਿੱਧਰ ਨੂੰ ਤੁਹਾਡੇ ਵਿਊ ਮਿਲਦੇ ਆ ਨਾ, ਤੁਸੀਂ ਉਹ ਚੀਜ਼ਾਂ ਕਰਨ ਡੈ ਪੈਂਦੇ ਜੇ। ਤੁਸੀਂ ਇਹ ਸੋਚਦੇ ਜੇ ਇਸ ਵੀਡੀਓ 'ਚ ਆਪਾਂ ਕਿੱਦਾਂ ਦੇ ਕੱਪੜੇ ਪਾਏ ਸੀ, ਸਲਵਾਰ ਕਮੀਜ਼, ਇਹ 'ਚ ਆਇਆ ਲੱਖ ਵਿਊ। ਦੂਜੇ 'ਚ ਕਿਹੜੇ ਪਾਏ?
ਟੀ-ਸ਼ਰਟ ਤੇ ਪਜਾਮਾ, ਇਹ 'ਚ ਆਇਆ ਸਾਡਾ 2 ਲੱਖ ਵਿਊ। ਜੀਨ ਟੌਪ, ਇਹ 'ਚ 3 ਲੱਖ ਵਿਊ। ਮਤਲਬ ਹੌਲੀ ਹੌਲੀ ਕੱਪੜੇ ਉਦਾਂ ਦੇ ਵਧਾਈ ਜਾਣੇ, ਤੁਸੀਂ ਸ਼ੋਰਟ ਕੱਪੜੇ ਪਾਈ ਜਾਣੇ ਆ, ਉਹ ਤੁਹਾਡੇ ਵਿਊ ਵਧੀ ਜਾਣੇ ਆ। ਇਹ ਚੀਜ਼ਾਂ ਤੁਸੀਂ ਸੋਚਦੇ ਜੇ, ਤੁਹਾਨੂੰ ਬਸ ਵਿਊਆਂ ਦਾ ਹੁੰਦਾ ਵਾ ਕਿ ਮਤਲਬ ਸਾਡੇ ਵਿਊ ਵਧਣ, ਤੁਹਾਨੂੰ ਇਹ ਨਹੀਂ ਹੁੰਦਾ ਵੀ ਸੋਚ ਲਿਆ ਕਰੋ ਨਾ ਕਿ ਇੱਜ਼ਤ ਬਦਨਾਮ ਹੋਣ ਡਈ ਆ। ਇਹ ਤੇ ਮਤਲਬ ਤੁਸੀਂ ਸੋਚਣਾ ਨਹੀਂ ਹੁੰਦਾ, ਤੇ ਤੁਸੀਂ ਨਾ ਆਪਣਾ ਬਸ ਵਿਊਆਂ ਦਾ ਸੋਚਿਆ ਕਰੋ ਕਿ ਵੀਡੀਓ ਚੱਲਣ ਸਹੀ, ਤੇ ਲੀੜੇ ਕੱਪੜੇ ਬਾਰੇ ਨਾ ਸੋਚਿਓ ਕਿ ਮਤਲਬ ਸਾਡੀ ਇੱਜ਼ਤ ਵੀ ਬਦਨਾਮ ਹੁੰਦੀ ਆ। ਇਹ ਚੀਜ਼ਾਂ ਤਾਂ ਸੋਚਣੀਆਂ ਨਹੀਂ ਤੁਸੀਂ।
ਮੈਂ ਬੇਵਕੂਫ ਆਂ?
ਕਹਿੰਦੀ ਆ ਕਿ ਮੈਂ ਬੇਵਕੂਫ ਆ। ਨਹੀਂ, ਜਿਹੜੇ ਤੈਨੂੰ ਸਮਝਾਉਣ ਡੇ ਉਹ ਬੇਵਕੂਫ ਆ, ਹਨਾ? ਤੁਸੀਂ ਸਹੀ ਜੇ, ਤੁਸੀਂ ਨਾ ਬਹੁਤ ਸਹੀ ਰਾਹ ਤੇ ਚੱਲਣ ਡੇ ਸੀ। ਤੁਹਾਨੂੰ ਤੇ ਮਤਲਬ ਆਪਾਂ ਸਮਝਾਉਂਦੇ ਆ ਨਾ, ਹਾਂ ਹੀ ਬੁਰੇ ਲੱਗਦੇ ਆ। ਜਿਹੜਾ ਬੰਦਾ ਸਮਝਾਊਗਾ ਨਾ, ਉਹ ਤੁਹਾਨੂੰ ਬੁਰਾ ਲੱਗਣਾ ਵਾ। ਜੇ ਤੁਸੀਂ ਆਪਣੀਆਂ ਮਤਲਬ ਹਰਕਤਾਂ ਤੇ ਤੁਹਾਨੂੰ ਕਿਹਾ ਜਾਵੇ ਕਿ ਜਿੱਦਾਂ ਮਰਜ਼ੀ ਤੁਸੀਂ ਗੰਦ ਪਾਓ, ਫੇਰ ਤੁਸੀਂ ਸਹੀ ਜੇ, ਫੇਰ ਤੁਹਾਨੂੰ ਕੋਈ ਮਤਲਬ ਮਾੜਾ ਨਹੀਂ ਲੱਗਣਾ, ਹਨਾ? ਫੇਰ ਤਾਂ ਹੁੰਦਾ ਸਹੀ ਆ ਕੰਮ, ਕੋਈ ਗੱਲ ਨਹੀਂ। ਫੇਰ ਤੁਹਾਨੂੰ ਹੁੰਦਾ ਵਾ ਆਪਾਂ ਗੰਦ ਪਾਈਏ, ਕੋਈ ਚੱਕਰ ਹੀ ਨਹੀਂ, ਸਾਨੂੰ ਕੋਈ ਰੋਕਣ ਵਾਲਾ ਨਹੀਂ ਆ। ਜੇ ਕੋਈ ਰੋਕੇ ਨਾ, ਉਹ ਤੁਹਾਨੂੰ ਲੱਗਦਾ ਕਿ ਸਮਝਾਉਣ ਕਿਉਂ ਡਿਆ ਵਾ ਤੁਹਾਨੂੰ, ਕਿ ਕਿਉਂ ਡਿਆ ਵਾ। ਤਾਂ ਤੁਸੀਂ ਇੰਨਾ ਸੋਚਦੇ ਜੇ, ਜੇ ਤੁਹਾਡੀਆਂ ਵੀਡੀਓ ਵੇਖ ਕੇ ਕਿੰਨੇ ਬੱਚੇ ਖਰਾਬ ਹੁੰਦੇ ਆ, ਕਿੰਨੇ ਬੱਚਿਆਂ ਦੀ ਮਤਲਬ ਲਾਈਫ ਖਰਾਬ ਹੁੰਦੀ ਆ। ਤੁਹਾਡੇ ਵੱਲ ਵੇਖ ਵੇਖ ਕੇ ਨਾ ਹੋਰ ਵੀ ਮਤਲਬ ਸੋਚਦੇ ਆ, ਕੁੜੀਆਂ ਹੋਰ ਵੀ ਸੋਚਦੀਆਂ ਕਿ ਆਪਾਂ ਵੀ ਵੀਡੀਓ ਪਾਇਆ ਕਰੀਏ ਇੰਸਟਾਗ੍ਰਾਮ ਤੇ, ਅਸੀਂ ਵੀ ਇਦਾਂ ਫੇਮ ਭਾਲੀਏ, ਅਸੀਂ ਵਿਊ ਭਾਲੀਏ। ਤੇ ਜੇ ਤੁਹਾਡੀਆਂ ਵੀਡੀਓ ਮਤਲਬ ਗਲਤ ਮਲਤ ਨਾ ਵੇਖਣ ਤੇ ਲੋਕ ਸੋਚਦੇ ਆ, ਨਹੀਂ ਨਹੀਂ ਯਾਰ, ਆਪਾਂ ਨਹੀਂ ਬਣਾਉਣੀਆਂ ਵੀਡੀਓ, ਨਹੀਂ ਇਹੋ ਜਿਹੀਆਂ ਵੀਡੀਓ ਸਾਨੂੰ ਸ਼ੋਭਾ ਨਹੀਂ ਦਿੰਦੀਆਂ। ਇਹ ਚੀਜ਼ਾਂ ਹੁੰਦੀਆਂ ਵਾ। ਤੇ ਨਾਲੇ ਨਾ ਬਾਕੀ ਇੱਕ ਗੱਲ ਆ ਕਿ ਚਲੋ ਜੀ, ਇਹ ਚੀਜ਼ ਹੁੰਦੀ ਆ ਕਿ ਜੇ ਡਰ ਵਾ ਨਾ, ਡਰ ਮੈਂ ਪਿਛਲੀ ਵੀਡੀਓ 'ਚ ਤੁਹਾਨੂੰ ਕਹਿ ਚੁੱਕਾ ਵਾਂ, ਡਰ ਕਾਫੀ ਜਾਣਿਆਂ ਨੂੰ ਪਿਆ ਵਾ, ਡਰ ਇਹਨਾਂ ਨੂੰ ਵੀ ਪੈ ਗਿਆ ਵਾ। ਹੁਣ ਥੋੜਾ ਜਿਹਾ ਪ੍ਰਾਈਵੇਟ ਅਕਾਊਂਟ ਚੱਲਣ ਡਿਆ ਵਾ, ਥੋੜੀ ਇਹ ਮਰਿਆਦਾ 'ਚ ਰਹਿਣਗੇ, ਨਹੀਂ ਤੇ ਇਹਨਾਂ ਨੇ ਮਰਿਆਦਾ ਟੱਪਦਿਆਂ ਟੱਪਦਿਆਂ ਹੌਲੀ ਹੌਲੀ ਮਰਿਆਦਾ ਭੁੱਲ ਜਾਣੀ ਸੀ ਤੇ ਇਹ ਮਰਿਆਦਾ ਟੱਪ ਜਾਣੀ ਸੀ। ਤੁਹਾਨੂੰ ਪਤਾ ਵੀ ਆ, ਤਾਂ ਵੱਧ ਚੁੱਕਾ ਸੀ ਕਾਫੀ ਗੰਦ। ਤੁਹਾਨੂੰ ਪਤਾ ਹੀ ਆ ਕਿ ਹੁਣ ਜਿੱਦਾਂ ਇਹਨਾਂ ਨੇ ਫੋਟੋ ਖਿਚਾਉਣ ਤੇ 2-2 ਘੰਟੇ ਲਾਤੇ ਸੀ, ਕਾਫੀ ਇਹਨਾਂ ਦੀਆਂ ਵੀਡੀਓ ਹੋਰ ਵੀ ਆਉਣ ਡੈ ਪਈਆਂ ਸੀ, ਇਹਨੇ ਬਦਲ ਜਾਣੇ ਸੀ। ਤੇ ਹੁਣ ਥੋੜਾ ਜਿਹਾ ਡਰ ਰਹੂਗਾ, ਹੁਣ ਥੋੜਾ ਮਤਲਬ ਸੁਧਰ ਕੇ ਰਹਿਣਗੇ ਇਹ ਲੋਕ, ਨਹੀਂ ਤੇ ਇਹਨਾਂ ਨੇ ਬਹੁਤ ਜ਼ਿਆਦਾ ਸੁਧਰਨਾ ਨਹੀਂ। ਤੁਹਾਨੂੰ ਪਤਾ ਹੀ ਆ ਨਾਲੇ ਕਿ ਜੇ ਮਤਲਬ ਇਹ ਚੀਜ਼ ਦਾ ਇੰਨਾ ਡਰ ਪੈ ਗਿਆ ਨਾ ਕਿ ਆ ਜਿਹੜਾ ਵਿਚਾਰਾ ਸੋਨੂ ਸੀਤੋ ਵਾਲਾ ਵਾ, ਇਹਦਾ ਵਿਚਾਰੇ ਦਾ ਕੋਈ ਚਲੋ ਹੋਣਾ ਵੀ ਨਹੀਂ ਆ, ਫਿਰ ਵੀ ਵਿਚਾਰਾ ਮਾਫੀ ਮੰਗ ਗਿਆ। ਉਹਨੂੰ ਪਤਾ ਵਾ ਕਿ ਮੈਂ ਕੁਝ ਗਲਤ ਕੀਤਾ ਹੋਊਗਾ, ਚਲੋ ਮੈਂ ਗਲਤੀ ਦੀ ਮਾਫੀ ਮੰਗ ਲਾਂ। ਉਹਨੇ ਫਿਰ ਮਾਫੀ ਮੰਗੀ ਆ, ਪਰ ਇਹਨਾਂ ਨੇ ਮਾਫੀ ਨਹੀਂ ਮੰਗੀ। ਆ ਵੀਡੀਓ ਵੇਖਿਓ ਪਹਿਲਾਂ।
ਮਾਫ ਕਰਿਓ, ਸੀਤੋ ਵਾਲਾ ਬੋਲਣ ਡਿਆ। ਗਾਂਹ ਤੋਂ ਤਾਂ ਬਾਬਾ ਜੀ ਵੀਡੀਓ ਕੋਈ ਗਲਤ ਨਹੀਂ ਪਾਉਂਦਾ ਨਹੀਂ, ਮਾਫ ਕਰਿਓ।
ਸੀਤੋ ਵਾਲੇ ਦੀ ਵੀਡੀਓ ਵੇਖ ਲਈ ਨਾ, ਸੋਨੂ ਸੀਤੋ ਵਾਲਾ ਮਾਫੀ ਮੰਗ ਗਿਆ, ਪਰ ਇਹਨਾਂ ਨੇ ਫੇਰ ਨਹੀਂ ਕੋਈ ਮਾਫੀ ਮੰਗੀ। ਇਹ ਬਸ ਨਾ ਅਸੀਂ ਬੜੀ ਹਵਾ 'ਚ ਕਰਦੇ ਆ ਪਏ ਆ ਕਿ ਮਤਲਬ ਇਹ ਨਹੀਂ ਸੋਚਦੇ ਰਹੇ ਕਿ ਆਪਾਂ ਗਲਤ ਬੋਲਦੇ ਰਹੇ ਆ, ਸਾਨੂੰ ਮਾਫੀ ਮੰਗਣੀ ਚਾਹੀਦੀ ਸੀ। ਤੇ ਮਾਫੀ ਕਿੱਦਾਂ ਕਰਦੇ ਮੰਗਦੇ ਆ? ਜੇ ਮਾਫੀ ਮੰਗੀ ਵੀ ਆ ਨਾ ਇਹਨਾਂ ਨੇ, ਜੇ ਕੋਈ ਸਾਡੇ ਕੋਲ ਗਲਤੀ ਹੋ ਗਈ ਹੋਵੇ, ਜੇ ਕੋਈ ਗਲਤੀ ਸਾਡੇ ਕੋਲ ਹੋ ਗਈ ਹੋਵੇ, ਬੰਦਾ ਪੁੱਛੇ ਜੇ ਦਾ ਕੀ ਮਤਲਬ ਹੋਇਆ? ਤੁਸੀਂ ਇਹ ਕਹੋ ਨਾ ਕਿ ਗਲਤੀ ਸਾਡੇ ਕੋਲ ਹੋਈ ਆ ਤੇ ਤੁਸੀਂ ਸਾਨੂੰ ਮਾਫ ਕਰ ਦਿਓ। ਇਹ ਚੀਜ਼ਾਂ ਕਹੀਦਾ ਹੁੰਦਾ ਵਾ। ਤੁਸੀਂ ਇਹ ਨਾ ਕਹੋ ਕਿ ਜੇ ਜੂ ਤੇ ਲਾਉਣ ਵਾਲਾ ਤੁਹਾਡਾ ਹਿਸਾਬ ਹੀ ਨਹੀਂ ਕੋਈ ਰਿਹਾ। ਅਸੀਂ ਇੱਥੋਂ ਤੱਕ ਵੀਡੀਓ ਤੇ ਕਿਵੇਂ ਦੀ ਲੱਗੀ ਆ ਤੇ ਜਰੂਰ ਦੱਸਿਓ, ਤੇ ਕਿਸੇ ਨੂੰ ਜੇ ਵੱਧ ਘੱਟ ਬੋਲਿਆ ਗਿਆ ਹੋਵੇ ਤੇ ਉਹਦੇ ਵਾਸਤੇ ਸੌਰੀ। ਤੇ ਬਾਕੀ ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਨਾ ਕਿ ਕਈ ਵੀਰ ਬੜੇ ਕਮੈਂਟ ਕਰਦੇ ਆ, ਯਾਰ ਤੁਸੀਂ ਵਿਹਲੇ ਜੇ, ਤੁਸੀਂ ਗੰਦ ਪਾਇਆ ਵਾ, ਤੁਸੀਂ ਵੀ ਗੰਦ ਪਾਉਣ ਡੇ ਜੇ। ਆਪਾਂ ਕੋਈ ਨਹੀਂ ਗੰਦ ਪਾਉਂਦੇ, ਠੀਕ ਆ। ਆਪਣਾ ਸਿਰਫ ਹੁੰਦਾ ਇੱਕ ਵੀਡੀਓ ਦੇ ਵਿੱਚ ਸੁਝਾਅ ਦੇਣਾ, ਤੇ ਆਪਣਾ ਕੋਈ ਨਹੀਂ ਇਦਾਂ ਦਾ ਕਿਸੇ ਦਾ ਦਿਲ ਦੁਖਾਉਣ ਵਾਲੀ ਵੀਡੀਓ ਨਹੀਂ ਹੁੰਦੀ ਸਾਡੀ, ਠੀਕ ਆ। ਦੂਜੀ ਗੱਲ ਇਹ ਕਿ ਜਿਹੜਾ ਕੋਈ ਮੇਰਾ ਵੀਰ ਭਰਾ ਕਮੈਂਟ ਕਰਕੇ ਸਾਨੂੰ ਕਹਿੰਦਾ ਨਾ ਕਿ ਮਤਲਬ ਤੁਸੀਂ ਗੰਦ ਪਾਉਣ ਡੇ ਜੇ, ਇਹੋ ਕਮੈਂਟ ਕਿਤੇ ਤੁਸੀਂ ਇਹਨਾਂ ਨੂੰ ਕੀਤੇ ਹੋਣ ਨਾ, ਜਿਹੜਾ ਗੰਦ ਪਾਉਂਦੀਆਂ ਵਾ, ਰੀਲਾਂ ਗੰਦੀਆਂ ਮੰਦੀਆਂ ਬਣਾਉਂਦੀਆਂ ਵਾ, ਉਹਨਾਂ ਨੂੰ ਤੁਸੀਂ ਕਮੈਂਟ ਕਰੋ, ਉਹ ਆਪੇ ਗੰਦ ਰੋਕਣ, ਠੀਕ ਆ। ਤੇ ਤੁਸੀਂ ਸਾਨੂੰ ਕਮੈਂਟ ਕਰਦੇ ਪਏ ਹੋ। ਅਸੀਂ ਸਿਰਫ ਬਹਿ ਕੇ ਮਤਲਬ ਉਹ ਟਾਈਮ ਚੋਂ ਟਾਈਮ ਕੱਢ ਕੇ ਫੇਰ ਵੀਡੀਓ ਬਣਾ ਕੇ ਪਾਈ ਦੀ ਆ, ਤੇ ਤੁਸੀਂ ਸਾਨੂੰ ਤੇ ਬੜਾ ਕਹਿੰਦੇ ਜੇ, ਸੁਝਾਅ ਦਿੰਦੇ ਜੇ, ਉਹ ਕਿਤੇ ਉਹਨਾਂ ਨੂੰ ਸੁਝਾਅ ਦਿਆ ਕਰੋ ਤੇ ਆਪੇ ਅਗਲੇ ਗੰਦ ਘੱਟ ਪਾਉਣ। ਪਰ ਨਹੀਂ, ਉਹਨਾਂ 'ਚ ਤੁਸੀਂ ਦਿਲ ਭੇਜਣੇ ਹੁੰਦੇ ਆ, ਉਹਨਾਂ 'ਚ ਤੁਸੀਂ ਨਾਈਸ ਵੀਡੀਓ ਭੇਜਣੀਆਂ ਹੁੰਦੀਆਂ, ਉਹਨਾਂ 'ਚ ਤੁਸੀਂ ਅੱਤ ਵੀਡੀਓ ਭੇਜਣੀਆਂ ਹੁੰਦੀਆਂ, ਤੇ ਜਿਹੜੀਆਂ ਚੰਗੀਆਂ ਭਲੀਆਂ ਵੀਡੀਓ ਜਿਹੜੀਆਂ ਸਮਝਾਉਣ ਵਾਲੀਆਂ ਹੁੰਦੀਆਂ, ਉਹਨਾਂ ਨੂੰ ਤੁਸੀਂ ਕਹਿਣਾ ਹੁੰਦਾ ਇਹ ਸ਼ਦਾਈ ਆ, ਬੋਲਦੇ ਰਹਿੰਦੇ ਆ। ਇਹ ਚੀਜ਼ਾਂ ਤੁਸੀਂ ਕਰਦੇ ਜੇ। ਚਲੋ ਜੀ, ਵੀਡੀਓ ਨੂੰ ਕਰਦੇ ਆ ਖਤਮ।